Ready, start. ਦੇਸ਼ ਦੇ ਸਮੁੱਚੇ ਵਿਕਾਸ ਲਈ ਪੇਂਡੂ ਖੇਤਰ ਦਾ ਵਿਕਾਸ ਨਿਰਸੰਦੇਹ ਜ਼ਰੂਰੀ ਹੈ ਡੰਡੀ। ਪੇਂਡੂ ਜਨਸਧਾਰਨ ਨੂੰ ਆਤਮ ਨਿਰਭਰ ਬਣਾਉਣ ਲਈ ਭਾਰਤ ਸਰਕਾਰ ਵੱਲੋਂ ਅਨੇਕਾਂ ਨਿਰਮਾਣ ਕਾਰਜਾਂ ਦੀ ਯੋਜਨਾਬੰਦੀ ਕੀਤੀ ਗਈ ਹੈ ਅਤੇ ਸਾਰੀ ਕਾਰਗੁਜ਼ਾਰੀ ਕਾਮਯਾਬੀ ਨਾਲ ਚੱਲ ਰਹੀ ਹੈ ਡੰਡੀ। ਸਾਰੇ ਜ਼ਿਲ੍ਹਾ ਅਧਿਕਾਰੀ ਅਤੇ ਉੱਚ ਅਧਿਕਾਰੀ ਜਨ ਕਲਿਆਣ ਲਈ ਰਚਨਾਤਮਕ ਕੰਮਾਂ ਵਿੱਚ ਪ੍ਰਭਾਵਸ਼ਾਲੀ ਢੰਗ ਨਾਲ ਜੁਟੇ ਹੋਏ ਹਨ ਡੰਡੀ। ਪਿੰਡਾਂ ਨੂੰ ਇੱਕ ਦੂਜੇ ਨਾਲ ਜੋੜਨ ਲਈ ਪਹੁੰਚ ਮਾਰਗਾਂ ਦਾ ਨਿਰਮਾਣ ਕੀਤਾ ਜਾ ਰਿਹਾ ਹੈ ਡੰਡੀ। ਪਿੰਡਾਂ ਨੂੰ ਨਿਰੰਤਰ ਬਿਜਲੀ ਸਪਲਾਈ ਕਰਨ ਲਈ ਕੁਨੈਕਸ਼ਨ ਦਿੱਤੇ ਜਾ ਰਹੇ ਹਨ, ਜਿਸ ਨਾਲ ਨਿਰਾਸ਼ਾਜਨਕ ਹਾਲਤਾਂ ਨੂੰ ਆਸ਼ਾਜਨਕ ਮਾਹੌਲ ਵਿੱਚ ਤਬਦੀਲ ਕਰਨ ਵਿੱਚ ਮਦਦ ਮਿਲੇਗੀ ਅਤੇ ਸਮੁੱਚੇ ਤੌਰ 'ਤੇ ਰਹਿਣ ਸਹਿਣ ਦਾ ਮਿਆਰੀਕਰਨ ਹੋਵੇਗਾ ਡੰਡੀ। ਹਰ ਪਿੰਡ ਵਿੱਚ ਸਕੂਲ ਖੋਲ੍ਹਣ ਦੀ ਨੀਤੀ ਨਾਲ ਅਨਪੜ੍ਹਤਾ ਦੂਰ ਕਰਨ ਵਿੱਚ ਬਹੁਮੁੱਲਾ ਸਹਿਯੋਗ ਪ੍ਰਾਪਤ ਹੋਵੇਗਾ ਡੰਡੀ। ਵਿੱਦਿਆ ਦਾ ਚਾਨਣ ਮਨੁੱਖ ਨੂੰ ਅਕਲਮੰਦ ਬਣਾਉਂਦਾ ਹੈ ਅਤੇ ਅਕਲਮੰਦ ਵਿਅਕਤੀ ਤੋਂ ਨਿਰਸੰਦੇਹ ਸਮਾਜ ਤੇ ਦੇਸ਼ ਲਈ ਲਾਭਦਾਇਕ ਤੇ ਫਾਇਦੇਮੰਦ ਕਾਰਜਾਂ ਦੀ ਆਸ ਕੀਤੀ ਜਾ ਸਕਦੀ ਹੈ ਡੰਡੀ। ਬਿਮਾਰੀਆਂ ਉੱਪਰ ਕੰਟਰੋਲ ਕਰਨ ਲਈ ਨਿਰਧਾਰਨ ਲੋਕਾਂ ਨੂੰ ਸਿਹਤ ਸਹੂਲਤਾਂ ਮੁਫਤ ਦਿੱਤੀਆਂ ਜਾ ਰਹੀਆਂ ਹਨ ਡੰਡੀ। ਸਾਰੇ ਪਿੰਡਾਂ ਨੂੰ ਪੀਣ ਯੋਗ ਪਾਣੀ ਮੁਹੱਈਆ ਕਰਵਾਉਣ ਲਈ ਸੰਬੰਧਿਤ ਸਕੀਮ ਨੂੰ ਪਰਮ ਅਗੇਤ ਦਿੱਤੀ ਜਾ ਰਹੀ ਹੈ ਡੰਡੀ। ਲੋਕਾਂ ਦੀ ਆਰਥਿਕ ਤਰੱਕੀ ਲਈ ਸਵੈ ਰੁਜ਼ਗਾਰ ਲਈ ਕਰਜ਼ੇ ਮੁਹੱਈਆ ਕਰਵਾਉਣ ਦੀ ਸਕੀਮ ਸੰਤੋਸ਼ਜਨਕ ਢੰਗ ਨਾਲ ਚੱਲ ਰਹੀ ਹੈ, ਜਿਸ ਦੇ ਸਿੱਟੇ ਵਜੋਂ ਨੌਜਵਾਨ ਆਤਮ ਨਿਰਭਰ ਹੋ ਰਹੇ ਹਨ ਡੰਡੀ। ਹਰੀ ਕ੍ਰਾਂਤੀ, ਚਿੱਟੀ ਕ੍ਰਾਂਤੀ ਅਤੇ ਨੀਲੀ ਕ੍ਰਾਂਤੀ ਨੇ ਵੀ ਪਿੰਡ ਵਾਸੀਆਂ ਦੇ ਜੀਵਨ ਨੂੰ ਸੁਵਿਧਾਜਨਕ ਬਣਾਉਣ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ ਹੈ ਡੰਡੀ। ਬਹੁਤ ਸਾਰੇ ਸਨਅਤੀ ਉਦਯੋਗ ਵੀ ਪੇਂਡੂ ਖੇਤਰਾਂ ਵਿੱਚ ਸਥਾਪਿਤ ਹੋਣ ਲੱਗ ਪਏ ਹਨ, ਜਿਸ ਨਾਲ ਪੇਂਡੂ ਜ਼ਿੰਦਗੀ ਪ੍ਰਭਾਵਸ਼ਾਲੀ ਢੰਗ ਨਾਲ ਵਧੇਰੇ ਗਤੀਸ਼ੀਲ ਹੋ ਰਹੀ ਹੈ ਡੰਡੀ। ਕਿਹਾ ਜਾ ਸਕਦਾ ਹੈ ਕਿ ਸ਼ਾਂਤੀਪੂਰਵਕ ਢੰਗ ਨਾਲ ਸਰਬ ਸਾਂਝਾ ਇਨਕਲਾਬ ਆ ਰਿਹਾ ਹੈ ਡੰਡੀ ਸਟੋਪ। ਲਿਖਿਆ ਗਿਆ ਜੀ। ਇੱਕ ਨਾ ਇਹਦੇ 'ਚ ਨਾ ਮੇਰੇ ਤੋਂ ਗਲਤ ਸ਼ਬਦ ਬੋਲਿਆ ਗਿਆ ਕੰਟਰੋਲ ਕਰਨ ਲਈ, ਨਿਰਧਨ ਸੀਗਾ, ਮੈਨੇ ਨਿਰਧਾਰਤ ਬੋਲਤਾ, ਉਹ ਤੁਸੀਂ ਉਵੇਂ ਪਾ ਲਿਆ।